ਸਤਿ ਸ੍ਰੀ ਅਕਾਲ ਜੀ ਬਾਈ ਜੀ ਸਾਰਿਆਂ ਨੂੰ। ਤੇ ਆਪਾਂ ਆਏ ਹੋਏ ਹਾਂ ਗੁਰਪ੍ਰੀਤ ਕੋਲੇ ਭਰਾਵੋ ਤਲਵੰਡੀ ਸਾਬੋ, ਤੇ ਬਹੁਤ ਸੋਹਣੇ ਟਰੈਕਟਰ ਆ ਭਰਾ ਕੋਲੇ। ਦੇਖੋ, ਸੋਨਾਲੀਕਾ ਸੋਨਾ ਪੰਜਾਹ ਵਾਲਾ। ਟਾਇਰ ਟੂਰ ਦੇਖ ਲਓ, ਬਹੁਤ ਘੈਂਟ ਆ। ਟਾਇਰ ਟੂਰ ਕਿੰਨੇ ਕਾ ਗੁਰਪ੍ਰੀਤ ਦੇ?
ਠੀਕ ਹੈ ਭੁੱਲਰ, ਹੋ ਠੀਕ ਹੈ।
ਹਾਂ ਹਾਂ, ਵਧੀਆ।
ਟਾਇਰ ਭੁੱਲਰ ਨਾਲ ਦੇ ਇਹਦੇ ਹੋਣਗੇ ਅੱਸੀ ਪੈਸੇ ਟਾਇਰ, ਪਚੱਤਰ ਅੱਸੀ ਪੈਸੇ।
ਹਾਂ ਹਨਾ।
ਹਾਂ, ਨਾਲ ਦੇ ਆ, ਚੱਲਿਆ ਬਹੁਤ ਘੱਟ ਹੈ, ਪੰਜ ਸੌ ਘੰਟਾ ਚੱਲਿਆ ਸਾਰਾ।
ਤੇ ਪੰਜ ਸੌ ਘੰਟੇ ਚੱਲਿਆ?
ਹਾਂ, ਇੱਕੀ ਮਾਡਲ ਹੈ।
ਅੱਛਾ, ਇੱਕੀ ਮਾਡਲ ਹੈ।
ਬਾਕੀ ਉਹ ਹੈ ਆਪਣਾ ਉਹ ਉਹਦਾ ਲੋ ਸਪੀਡ ਵਾਲਾ ਸੀਗਾ, ਇਹ ਚੇਂਜਰ ਵਾਲਾ ਦੇਖ, ਤਿੰਨ ਸਪੀਡ ਚੇਂਜਰ ਵਾਲਾ।
ਹਾਂ, ਅੱਛਾ ਅੱਛਾ, ਹਾਂ, ਗੇਅਰ ਜੀ ਪਾਉਣ ਦੀ ਲੋੜ ਨਹੀਂ, ਆਪੇ ਜਾਂਦਾ ਹਨਾ।
ਹਾਂ ਹਾਂ ਹਾਂ, ਚੇਂਜਰ ਆ, ਚੇਂਜਰ ਆ ਦੇਖ, ਉਹਨੇ ਬੈਕ ਭੱਜਦਾ ਉਹਨੇ ਅੱਗੇ।
ਸਹੀ ਗੱਲ ਹੈ। ਹਾਂ, ਤੇ ਅੱਛਾ, ਪੂਰਾ ਘੈਂਟ ਟਰੈਕਟਰ ਆ ਭਰਾ ਮੇਰੇ, ਪਾਵਰ ਸਟੀਅਰਿੰਗ ਆ।
ਹਾਂ, ਇਹ ਵੱਧ ਵਿਕਦਾ ਹੈ, ਨਵੇਂ ਟਰੈਕਟਰ ਵੀ ਨਵਾਂ ਹੈ।
ਹਰਿਆਣਾ ਨੰਬਰ ਹੈ, ਹਰਿਆਣਾ ਨੰਬਰ ਹੈ ਭਰਾ ਮੇਰੇ।
ਹਾਂ, ਹਰਿਆਣਾ ਸਰਸੇ ਦਾ ਹੀ ਹੈ, ਪਹਿਲੇ ਫਸਟ ਪਾਰਟੀ ਦਾ।
ਦੇਖ ਲਓ, ਬਹੁਤ ਸੋਹਣਾ ਟਰੈਕਟਰ ਆ। ਚਾਰ ਚੁਫੇਰੇ ਘੁੰਮ ਕੇ ਦਿਖਾ ਦਿੰਦਾ ਤੁਹਾਨੂੰ। ਨਵਾਂ ਹੀ ਪਿਆ ਯਾਰ ਜਮਾ, ਐ ਜਮਾ ਸ਼ੀਸ਼ੇ ਵਾਂਗੂ ਚਮਕਦਾ ਭਰਾ ਮੇਰੇ, ਕਿਤੇ ਵੀ ਚਾਬੀ ਨਹੀਂ ਲੱਗੀ, ਬਿਲਕੁਲ ਨਵਾਂ ਟਰੈਕਟਰ ਆ।
ਆਹ ਦੇ ਦਿਖਾ ਦੇ, ਕਈ ਵਾਰੀ ਅਗਲਾ ਕਹਿੰਦਾ ਉਹ ਕਰਦੇ।
ਹੈ ਦਿਖਾਈ ਇੱਥੋਂ, ਐ ਦਿਖਾਈ ਸਮਾਰ
ਆਹ ਦੇਖ ਲਓ ਜੀ, ਇਹ ਆਹ ਦੇਖ ਲਓ, ਪੰਜ ਸੌ ਤੇ ਸਤਵੰਜਾ ਕੁਛ ਹੈ।
ਕਿੰਨਾ ਚੱਲਿਆ। ਠੀਕ ਹੈ, ਪੂਰਾ ਘੈਂਟ ਘੈਂਟ ਟਰੈਕਟਰ, ਨਵਾਂ ਹੀ ਆ ਯਾਰ।
ਹਾਂ,
ਚਾਰ ਚੁਫੇਰੇ ਦੇਖ ਲਓ, ਆਜੋ ਇੱਧਰ ਦਿਖਾਉਂਦੇ ਤੁਹਾਨੂੰ। ਟਾਇਰ ਟੂਰ ਦੇਖ ਲਓ, ਮਗਰਿਆੜ ਦੇਖ ਲਓ, ਐ ਜਮਾ ਯਾਰ। ਆਹ ਹੁੱਕ ਦੇਖੋ, ਹੁੱਕ ਦੀ ਨਿਸ਼ਾਨੀ ਹੁੰਦੀ ਆ ਅਸਲ ਤਾਂ, ਜੇ ਟਰਾਲੀ ਟਰੂਲਿਆਂ ਚੱਲਿਆ ਹੋਵੇ। ਨਵੀਂ ਪਈ ਆ ਜਮਾ।
ਗੁੱਲਾ ਗੱਲ ਨਾਲ ਦਾ ਹੀ ਹੈ ਜਿਵੇਂ ਹੈਗਾ ਸਭ ਕੁਛ
ਹਾਂ, ਆਹ ਬੱਤੀਆਂ ਜਿਹੀਆਂ ਚੱਲੀ ਜਾਂਦੀਆਂ ਕਿ ਲਾਈਆਂ ਹੁਣ ਸੁੱਚ ਕੱਟ ਦੇ।
ਹੈ। ਇਹ ਲਾਈਆਂ। ਹੂੰ,
ਤੇ ਘੈਂਟ ਟਰੈਕਟਰ ਆ ਭਰਾ ਮੇਰੇ, ਦੇਖੋ ਡਿਸਟ੍ਰੀਬਿਊਟਰ ਵਗੈਰਾ ਸਾਰਾ ਕੁਛ ਘੈਂਟ ਚੀਜ਼ ਆ। ਤੇ ਹੈਂ ਹਾਂ, ਕਿਹੜਾ ਮਾਡਲ ਆ ਇਹ?
ਬਾਕੀ ਚੈਂਜਰ ਵਾਲਾ ਵਿਕਦਾ ਬਹੁਤ ਹੈ, ਚੈਂਜਰ ਵਾਲਾ ਨਾ, ਚੈਂਜਰ ਵਾਲਾ ਬਹੁਤ ਵਿਕਦਾ। ਉਹ ਆਪਣਾ ਲੋ ਸੀਗਾ ਪਹਿਲਾਂ ਵਾਲਾ ਹੀ ਬਾਈ, ਇਹ ਇੱਕੀ ਮਾਡਲ ਹੈ, ਇੱਕੀ ਦੇ ਦਸਵੇਂ ਨੌਵੇਂ ਦਸਵੇਂ ਮਹੀਨੇ ਦਾ ਹੈ।
ਅੱਛਾ, ਤੇ ਕੀ ਰੇਟ ਰੱਖਿਆ ਇਹਦਾ?
ਹਾਂ, ਇਹ ਡਿਮਾਂਡ ਤਾਂ ਆਪਾਂ ਰੱਖਿਆ ਹੈਗਾ ਛੇ ਲੱਖ।
ਡਿਮਾਂਡ ਛੇ ਲੱਖ ਹੈ,
ਹਾਂ, ਦੇ ਦਾਂਗੇ ਪੰਜ ਲੱਖ ਅੱਸੀ ਹਜ਼ਾਰ ਦਾ।
ਪੰਜ ਲੱਖ ਅੱਸੀ ਹਜ਼ਾਰ ਦਾ।
ਹਾਂ, ਐਨਓਸੀ ਮਿਲ ਜੂਗੀ, ਫਸਟ ਪਾਰਟੀ ਟਰੈਕਟਰ ਹੈ।
ਅੱਛਾ, ਜੇ ਕਿਸੇ ਨੇ ਨਾ ਕਰਾਉਣਾ ਐਨ ਓ ਸੀ ਮਿਲ ਜੂ, ਤੇ ਪੁਰਾਣਾ ਪੁਰਾਣਾ ਟਰੈਕਟਰ ਵੀ ਕੱਟਾ ਜਾਊ।
ਹਾਂ ਹਾਂ, ਐਨਓਸੀ ਮਿਲ ਜੂਗੀ, ਪੁਰਾਣਾ ਕੱਟ ਲਾਂਗੇ। ਹਾਂ, ਬਾਕੀ ਫਾਈਨੈਂਸ ਵਗੈਰਾ ਹੋ ਜੂਗਾ।
ਠੀਕ, ਫਾਈਨੈਂਸ ਹੋ ਜੂਗਾ।
ਹਾਂ, ਹੋ ਜੂਗਾ।
ਠੀਕ ਆ, ਤੇ ਆ ਜਾਓ ਅੱਗੇ, ਆ ਜਾਓ ਫਿਰ। ਅੱਗੇ ਹੈਗਾ ਆਪਣੇ ਕੋਲ ਇੰਡੋ ਫਾਰਮ।
ਹਾਂ, ਇੰਡੋ ਫਾਰਮ।
ਇੰਡੋ ਫਾਰਮ ਦਿਖਾਉਣੇ ਆ ਭਰਾ ਮੇਰੇ ਅਗਲਾ। ਤੇ ਆਹ ਵੇਖੋ, ਜਿਉਂ ਯਾਰ ਨਵੇਂ ਟਰੈਕਟਰ ਹੀ ਲਿਆਉਣਾ ਹਨਾ।
ਹਾਂ,
ਆ ਦੇਖੋ ਟਾਇਰ ਦੇਖ ਲਓ, ਨਵੇਂ ਵਰਗੇ ਪਏ ਆ।
ਮਾੜੇ ਟਰੈਕਟਰ ਵਾਲਾ ਕੰਮ ਹੀ ਰਹਿ ਗਿਆ ਭੁੱਲਰਾ, ਸੰਦ ਹੀ ਨਹੀਂ ਉਹ ਜੇ।
ਹਾਂ, ਸਹੀ ਗੱਲ ਹੈ।
ਹੂੰ,
ਤੇ ਆ ਦੇਖ ਲਓ, ਜਮਾ ਟਾਇਰ ਟੂਰ ਨਵਿਆਂ ਵਰਗੇ ਪਏ ਨੇ ਭਰਾ ਮੇਰੇ। ਨਵਾਂ ਟਰੈਕਟਰ ਹੈ ਵੀ, ਸਾਈਡ ਗੇਅਰ ਆ, ਪੂਰਾ ਘੈਂਟ ਟਰੈਕਟਰ ਦੇਖ, ਪਾਵਰ ਸਟੀਅਰਿੰਗ ਆ, ਕਿਤੇ ਵੀ ਚਾਬੀ ਨਹੀਂ ਲੱਗੀ। ਬੈਟਰੀ ਬੂਟਰੀ ਤਾਂ ਜਮਾ ਨਵੀਂ ਹੋਈ ਦੀ ਹੈ ਨਾ, ਨਵੀਂ ਬੈਟਰੀ ਆ।
ਹਾਂ ਹਾਂ, ਜਮਾ ਓਕੇ ਹੈ। ਹੂੰ, ਹਾਂ, ਹਰਿਆਣਾ ਨੰਬਰ, ਇਹ ਵੀ ਸਰਸੇ ਦਾ।
ਹਰਿਆਣਾ ਨੰਬਰ ਆ, ਹਰਿਆਣਾ ਨੰਬਰ ਆ। ਹਾਂ, ਇਹ ਵੀ ਸਰਚ ਦਾ, ਐਨਓਸੀ ਮਿਲ ਜੂ ਉਹਦੀ ਵੀ, ਜੇ ਕਿਸੇ ਨੇ ਭਰਾ ਨੇ ਨਾਂ ਨੂੰ ਕਰਾਉਣਾ ਹੋਵੇ ਐਨਓਸੀ ਮਿਲ ਜੂ ਭਰਾ ਮੇਰੇ।
ਹਾਂ, ਐਨਓਸੀ ਦੀ ਮਿਲ ਜੂ। ਹਾਂ ਹਾਂ, ਹੂੰ,
ਤੇ ਬਿਲਕੁਲ ਨਵਾਂ ਟਰੈਕਟਰ ਦੇਖੋ, ਐ ਜਮਾ ਛਤਰੀ ਸੁਤਰੀ ਜਮਾ ਮੜਰੀ ਰੱਖਿਆ ਜਮਾ ਕੋਕੇ ਜੜ ਤੇ। ਤੇ ਪੂਰਾ ਘੈਂਟ ਟਰੈਕਟਰ, ਚਾਰ ਚੁਫੇਰੇ ਘੁੰਮ ਕੇ ਤੁਹਾਨੂੰ ਦਿਖਾਉਣਾ। ਦੇਖ ਐ ਪਿਆ ਜਮਾ ਰੰਗ ਯਾਰ ਹਨਾ, ਘੈਂਟ ਚੀਜ਼, ਕਿਤੇ ਵੀ ਇਹ ਚ ਰੀਟ ਨਹੀਂ ਲੱਗੀ।
ਹਾਂ ਹਾਂ, ਹੂੰ,
ਤੇ ਪੰਪ ਪੰਪ ਦੇਖੋ ਜਮਾ ਐ ਨਹੀਂ ਹੈ ਵੀ।
ਬਾਕੀ ਇੰਨੇ ਰੁਪਈਆਂ ਦਾ ਭੁੱਲਰਾ ਹੋਰ ਟਰੈਕਟਰ ਕੋਈ ਆਉਂਦਾ ਨਹੀਂ, ਵਿਕਦਾ ਬਹੁਤਾ ਹੁਣ ਇਹ।
ਹਾਂ, ਚਾਬੀ ਸਹੀ ਗੱਲ ਹੈ, ਸਾਈਡ ਗੇਅਰ ਆ ਹਨਾ।
ਹੂੰ, ਹਾਂ ਹਾਂ ਹਾਂ,
ਤੇ ਕਿਹੜਾ ਮਾਡਲ ਆ? ਇੱਕੀ, ਇੱਕੀ ਮਾਡਲ ਆ।
ਮਾਡਲ ਇਹ ਵੀ ਇੱਕੀ ਆ। ਹਾਂ ਹਾਂ,
ਤੇ ਚਾਰ ਲੱਖ ਤੇ ਪੈਂਤੀ ਹਜ਼ਾਰ ਡਿਮਾਂਡ ਹੈ ਇਹਦੀ।
ਚਾਰ ਦਸ ਦਾ ਦੇ ਦਿਆਂਗੇ।
ਚਾਰ ਲੱਖ ਦਸ ਹਜ਼ਾਰ ਦਾ।
ਹਾਂ, ਕੋਈ ਵੀਡੀਓ ਦੇਖ ਕੇ ਆਉਂਦਾ, ਹੋਰ ਲੈਸ ਕਰ ਦਾਂਗੇ ਦੋ ਚਾਰ ਹਜ਼ਾਰ।
ਹੋਰ ਕਰ ਦਾਂਗੇ।
ਹਾਂ
ਤੇ ਦੇਖ ਲਓ ਭਰਾਵੋ, ਬਾਈਆਂ ਦਾ ਵੀ ਉਹ ਵੀਡੀਓ ਦੇਖ ਕੇ ਆਉਂਦਾ ਆਪਣਾ ਤੇ ਚੈਨਲ ਨੂੰ ਫੋਲੋ ਕਰਕੇ ਆ ਜਾਓ ਤੇ ਸਕਰੀਨਸ਼ਾਟ ਲੈ ਕੇ ਆ ਜਾਓ ਤੇ ਬਾਈ ਨੂੰ ਦਿਖਾ ਦਿਓ ਤੇ ਪੰਜ ਚਾਰ ਹਜ਼ਾਰ ਬਾਈ ਕਹਿੰਦਾ ਹੋਰ ਘਟਾਵਾਂ।
ਹਾਂ, ਗੱਲ ਉਨੀ ਕੀ ਕਰਾਂਗੇ ਭੁੱਲਰਾ ਵੀ ਜਿੰਨੀ ਨਿਕਲੇ, ਇਹ ਨਹੀਂ ਹੈਗਾ ਵੀ ਭਕਾਈ ਕਰਾਂਗੇ, ਉਹ ਬੰਦੇ ਦੂਰੋਂ ਆਉਂਦੇ ਨਾ, ਭਕਾਈ ਜੀ ਨਹੀਂ ਕਰਦੇ।
ਹਾਂ, ਅਗਲਾ ਐਵੇਂ ਤੇਲ ਮਚਾ ਕੇ ਆਉਂਦਾ ਯਾਰ, ਕਿ ਨਹੀਂ?
ਹਾਂ, ਗੱਲ ਉਨੀ ਨਿਕਲੂਗੀ ਜਿੰਨੀ ਆਖਾਂਗੇ। ਹਾਂ ਹਾਂ, ਐਵੇਂ ਭਕਾਈ ਨਹੀਂ।
ਅਗਲਾ ਐਵੇਂ ਤੇਲ ਮਚਾ ਕੇ ਆਉਂਦਾ, ਜੇ ਆਪਾਂ ਕੋਈ ਗੱਲ ਹੋਰ ਆਖ ਦਈਏ ਵਿੱਚੋਂ ਹੋਰ ਨਿਕਲ ਜੇ, ਉਹ ਲੱਜਤ ਜੀ ਨਹੀਂ ਆਉਂਦੀ।
ਹਾਂ, ਨਹੀਂ ਨਹੀਂ ਨਹੀਂ, ਆਪਾਂ ਹੁਣ ਵੀਡੀਓ ਤੋਂ ਦੋ ਤਿੰਨ ਟਰੈਕਟਰ ਵੇਚੇ ਆਪਣਾ, ਜਿਵੇਂ ਉਹ ਬਾਈ ਮਾਲ ਸੋਨਾਲੀਕਾ ਸੀ ਉਹ ਵਿਕ ਗਿਆ, ਪੰਤਾਲੀ ਵਾਲਾ ਸੋਨਾਲੀਕਾ ਸੀ ਉਹ ਵਿਕ ਗਿਆ, ਵੀਡੀਓ ਤੇ ਵੇਖ ਕੇ ਵਿਕ ਗਿਆ।
ਹਾਂ ਹਾਂ,
ਤੇ ਗੱਲ ਜਿੰਨੀ ਬਾਈਆਂ ਨੂੰ ਦੱਸੀ ਸੀ ਉਨੀ ਹੋਈ, ਬਸ ਇੱਥੋਂ ਦੋ ਕਰਮਾਂ ਹੀ ਚਲਾਇਆ ਬਾਈਆਂ ਨੇ ਟਰੈਕਟਰ, ਆਉਣ ਸਰ ਲੈ ਗਏ ਉਹ ਕਰੀ।
ਠੀਕ ਆ ਠੀਕ ਆ। ਤੇ ਤਸੱਲੀ ਵੀ ਹੁੰਦੀ ਹੈ, ਇੱਕ ਵੀਡੀਓ ਦਾ ਪ੍ਰੂਫ ਹੋ ਜਾਂਦਾ ਵੀਡੀਓ ਰਾਹੀਂ, ਕਾਗਜ਼ ਪੱਤਰਾਂ ਦੀ।
ਹਾਂ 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 ਹਾਂ, ਬਾਕੀ ਬਾਈ ਗੱਲ ਰਿਕਾਰਡ ਹੁੰਦੀ ਹੈ ਯਾਰ।
ਹਾਂ, ਕਾਗਜ਼ ਪੱਤਰਾਂ ਦੀ ਫੁੱਲ ਜ਼ਿੰਮੇਵਾਰੀ।
ਹਾਂ, ਅਗਲਾ ਮੂਹਰੇ, ਹਾਂ ਫੁੱਲ ਫੁੱਲ, ਅਗਲਾ ਮੂਹਰੇ ਰਿਕਾਰਡਿੰਗ ਕਰ ਦਿੰਦਾ ਵੀ ਆਹ ਵੀਡੀਓ ਚ ਆਖਿਆ ਸੀ ਬਾਈ ਯਾਰ, ਉਹ ਦੱਸਿਆ ਕੀ ਸੀ, ਤੂੰ ਕੀ ਹੁੰਦਾ ਕੀ ਹੈ।
ਠੀਕ। ਹਾਂ ਹਾਂ, ਇਹਦੇ ਵੀ ਇਹ ਤੇ ਵੀ ਲੋਨ ਫਾਈਨੈਂਸ ਹੋ ਜਾਊਗਾ, ਇਹ ਤੇ ਵੀ ਹੋ ਜੂ ਭਰਾ ਮੇਰੇ ਲੋਨ ਫਾਈਨੈਂਸ।
ਆਪਾਂ ਗੱਲ ਹਾਂ ਹੋ ਜੂ ਹੋ ਜੂ ਫਰੈਂਡ ਸਾਰੇ ਆਪਣੇ ਕੋਲ ਟਰੈਕਟਰ ਹੀ ਨਵੇਂ ਆਉਂਦੇ ਆ।
ਹਾਂ, ਲੱਖ ਕੁ ਰੁਪਈਆ ਲੈ ਕੇ ਆ ਜਾਓ ਤੇ ਕਲੀਅਰ ਹੋ ਜਾਊਗਾ।
ਹੂੰ
ਜੇ ਪੁਰਾਣਾ ਟਰੈਕਟਰ ਕਰਾਉਣਾ ਤਾਂ ਪੁਰਾਣਾ ਵੀ ਕੱਟਿਆ ਜਾਊਗਾ।
ਹਾਂ, ਪੁਰਾਣਾ ਕੱਟ ਲਾਂਗੇ।
ਤੇ ਅੱਗੇ ਆ ਗਿਆ ਆਪਣਾ ਚਾਰ ਸੌ ਪੰਜਾਹ ਏਸੀ।
ਅੱਗੇ ਆਪਣੇ ਕੋਲ ਏਸੀ ਬਹੁਤ ਨਵਾਂ ਟਰੈਕਟਰ, ਜਿੰਨਾ ਕਹਦੇ ਉਨਾ ਹੀ ਨਵਾਂ ਟਰੈਕਟਰ।
ਹਾਂ, ਟਾਇਰ ਕਿੰਨੇ ਕਾ ਮੂਹਰਲੇ?
ਮੂਹਰਲੇ ਟਾਇਰ ਨਵੇਂ ਵਰਗੇ ਆ, ਬਸ ਚਾਰੇ ਨਵੇਂ ਵਰਗੇ ਆ, ਨੱਬੇ ਪੈਸੇ ਟਾਇਰ ਹੋਣਗੇ।
ਹਾਂ, ਨਵੇਂ ਆ ਨਾ। ਹੂੰ, ਸਹੀ ਗੱਲ ਆ।
ਹੂੰ ਹੂੰ ਬਹੁਤ ਸੋਹਣਾ ਟਰੈਕਟਰ ਆ ਪੂਰਾ, ਜਿੰਨਾ ਕਹਦੇ।
ਐ ਜਮਾ ਪੂਰਾ ਸੋਹਣਾ ਟਰੈਕਟਰ, ਕਿਤੋਂ ਵੀ ਐ ਨਹੀਂ ਹੈਗਾ ਜਰਾ ਜਰਾ ਹੋਵੇ, ਐ ਜਮਾ ਕੋਕਾ ਪੀਸ ਹੀ ਆ ਨਾ, ਨਵਿਆਂ ਵਰਗਾ ਹੀ ਇਹ ਵੀ ਭਰਾਵੋ ਦੇਖ ਲਓ।
ਹਾਂ ਹੂੰ
ਇਹ ਤੇ ਇਹਦਾ ਖਰਚਾ ਬਹੁਤ ਘੱਟ ਹੁੰਦਾ ਨਾ, ਪੂਰਾ ਘੈਂਟ ਟਰੈਕਟਰ ਹੈ ਇਹ।
ਚੌਦਾਂ ਵਾਲਾ ਇਹ। ਹਾਂ, ਬਹੁਤ ਘੱਟ ਚਾ ਖਰਚ। ਹੂੰ
ਬੈਂਪਰ ਬੂੰਪਰ ਦੇਖੋ ਲੱਗਿਆ ਸੌਂਕ ਦਾ ਪੂਰਾ, ਮੂਹਰੇ ਬੈਂਪਰ ਬੂੰਪਰ ਲੱਗਿਆ।
ਹੈਲੋ, ਬਠਿੰਡੇ ਦਾ।
ਪੰਜਾਬ ਨੰਬਰ ਹੈ ਭਰਾ ਮੇਰੇ, ਪਾਵਰ ਸਟੀਅਰਿੰਗ ਆ, ਪਾਵਰ ਸਟੀਅਰਿੰਗ ਆ, ਘੈਂਟ ਟਰੈਕਟਰ।
ਹੂੰ ਹੈਲੋ,
ਤੇ ਬਾਈ ਨੂੰ ਆ ਗਿਆ ਵਿੱਚ ਫੋਨ, ਤੇ ਟਰੈਕਟਰ ਰੂਟਰ ਵਾਲੇ ਦੇ ਫੋਨ ਆਏ ਨੇ ਨਾ।
ਹਾਂਜੀ ਹਾਂਜੀ
ਤੇ ਜਮਾ ਨਵੇਂ ਵਰਗਾ ਟਰੈਕਟਰ ਦੇਖੋ, ਸੀਟਾਂ ਸੂਟਾਂ ਲੱਗੀਆਂ, ਘੈਂਟ ਟਰੈਕਟਰ ਆ। ਛਤਰੀ ਛਤਰੀ ਡੰਡਾ ਫੱਟੀ ਛਤਰੀ ਸਾਰਾ ਕੁਝ ਤੁਹਾਨੂੰ ਨਾਲ ਮਿਲੂ।
ਹਾਂਜੀ
ਕਾਗਜ਼ ਪੱਤਰਾਂ ਦੀ ਬਾਈ ਕਹਿੰਦਾ ਫੁੱਲ ਗਾਰੰਟੀ ਆ, ਵਾਹ ਕੇ ਲੈ ਜਾਓ ਕਹਿੰਦਾ ਭਾਵੇਂ, ਇਦੋਂ ਉੱਤੇ ਜ਼ਿੰਮੇਵਾਰੀ ਭਰਾ ਮੇਰੇ ਕੋਈ ਨਹੀਂ ਦਿੰਦਾ।
ਹਾਂਜੀ, ਨਿਮੇੜ ਲਾਂ ਕੋਈ ਹਿਸਾਬ ਤਾਂ ਦੱਸਿਆ ਸੀਗਾ ਜੀ, ਮਾੜਾ ਹਿਸਾਬ ਸਿਰ ਕਰ ਲਓ ਜੀ ਕੋਈ।
ਬਾਈ ਕਹਿੰਦਾ ਵਾਹ ਕੇ ਲੈ ਜਾਓ, ਜੇ ਕੋਈ ਨੁਕਸ ਹੋਇਆ ਤਾਂ ਮੇਰਾ ਇੱਥੇ ਛੱਡ ਜਾਓ। ਪੰਜਾਬ ਨੰਬਰ ਹੈ ਭਰਾ ਮੇਰੇ ਆ ਦੇਖੋ, ਜੇ ਕਿਸੇ ਨੇ ਨਾਂ ਨੂੰ ਕਰਾਉਣਾ ਨਾਂ ਵੀ ਹੋ ਜੂਗਾ, ਚੌਦਾਂ ਮਾਡਲ ਆ, ਲੋਨ ਫਾਈਨੈਂਸ ਵੀ ਹੋ ਜੂਗਾ।
ਹਾਂਜੀ, ਅਸੀਂ ਆਏ ਤਾਂ ਸੀਗੇ, ਜਾਂ ਫਿਰ ਅੱਜ ਮੰਡੀ ਹੈ, ਕੱਲ ਨੂੰ ਆ ਜਾਂਗੇ, ਦੁਬਾਰੇ ਆ ਜਾਂਗੇ ਜੀ ਫਿਰ।
ਤੇ ਤੇ ਜੇ ਕੋਈ ਤੁਹਾਡੇ ਕੋਲੇ ਪੁਰਾਣਾ ਟਰੈਕਟਰ ਹੈ ਤਾਂ ਉਹ ਵੀ ਭਰਾ ਮੇਰੇ ਵਿੱਚ ਕੱਟਿਆ ਜਾਊਗਾ।
ਕਿੰਨੇ ਪੈਸੇ ਜੀ?
ਜੇ ਕੋਈ ਤੁਹਾਡੇ ਕੋਲੇ ਪੁਰਾਣਾ ਟਰੈਕਟਰ ਹੈਗਾ ਤੇ ਬਾਈ ਕਹਿੰਦਾ ਉਹ ਵੀ ਵਿੱਚ ਕੱਟ ਲਾਂਗੇ।
ਹਾਂਜੀ ਇੱਕ
ਤੇ
ਹਾਂਜੀ ਇੱਕ ਸੱਠ ਕਹਿੰਦੇ ਸੀ।
ਬਹੁਤ ਸੋਹਣਾ ਟਰੈਕਟਰ ਆ। ਤੇ ਆਪਾਂ ਮਾੜਾ ਜਿਹਾ ਇਹਦਾ ਪੁੱਛਣਾ ਸੀਗਾ, ਹੋ ਕੇ ਫੋਨ ਆਈ ਜਾਂਦਾ
ਕੋਈ ਗੱਲ ਨਹੀਂ, ਪੁੱਛ ਕੇ ਦੱਸਦਾ ਨਹੀਂ ਪਾਪੇ ਨੂੰ।
ਗੁਰਪ੍ਰੀਤ ਨੂੰ, ਆਈ ਜਾਂਦਾ ਵਿੱਚ ਫੋਨ, ਤੇ ਆਪਾਂ ਕਰਾਉਂਦੇ ਹਾਂ ਗੱਲਬਾਤ। ਤੇ ਟਰੈਕਟਰ ਦੇਖੋ ਤਿਆਰ ਸਵੇਰੇ ਤੁਹਾਨੂੰ ਘੁੰਮ ਕੇ ਦਿਖਾਤਾ, ਡੰਡਾ ਫੱਟੀ ਛਤਰੀ ਸਾਰਾ ਕੁਝ ਤੁਹਾਨੂੰ ਨਾਲ ਮਿਲੂਗਾ। ਤੇ ਗੁਰਪ੍ਰੀਤ ਚੌਦਾਂ ਮਾਡਲ ਹੈ ਨਾ, ਬਠਿੰਡਾ ਨੰਬਰ ਹੈ, ਤੇ ਇੱਕ ਤਿੰਨ ਲੱਖ ਤੇ ਪੰਦਰਾਂ ਹਜ਼ਾਰ ਡਿਮਾਂਡ ਆ।
ਹਾਂ, ਬਠਿੰਡਾ ਨੰਬਰ ਹੈ। ਹਾਂ ਹਾਂ, ਤਿੰਨ ਲੱਖ ਪੰਦਰਾਂ ਹਜ਼ਾਰ
ਕਿੰਨੇ ਦਾ ਛੱਡ ਦਿਆਂਗੇ ਆਪਾਂ?
ਦੇ ਦਿਆਂਗੇ ਯਾਰ, ਦੋ ਲੱਖ ਤੇ ਪਚਾਨਵੇਂ ਹਜ਼ਾਰ ਦਾ।
ਦੋ ਲੱਖ ਪਚਾਨਵੇਂ ਹਜ਼ਾਰ ਦਾ।
ਹਾਂ, ਕੋਈ ਹੋਰ ਲੈਸ ਹੋ ਜੂ ਮਾੜਾ ਮੋਟਾ।
ਠੀਕ ਆ।
ਹੂੰ ਟਰੈਕਟਰ ਨਵਾਂ ਹੈ।
ਤੇ ਟਰੈਕਟਰ ਭਰਾ ਮੇਰੇ ਬਹੁਤ ਸੋਹਣਾ ਟਰੈਕਟਰ ਆ।
ਹਾਂ, ਹੂੰ
ਮੈਨੂੰ ਤਾਂ ਇਹ ਸੀਗਾ ਬਾਈ ਆਖੂਗਾ ਵੀ ਤਿੰਨ ਲੱਖ ਦਾ ਛੱਡ ਦਿਆਂਗੇ, ਤੇ ਬਾਈ ਤਾਂ ਹੋਰ ਵੀ ਘਟ ਗਿਆ। ਤੇ ਘੈਂਟ ਟਰੈਕਟਰ ਦੇਖੋ ਕਿੰਨਾ ਸੋਹਣਾ ਯਾਰ, ਐ ਜਮਾ ਘੋੜੀ ਵਾਂਗੂ ਖੜਾ।
ਪੂਰਾ ਨਵਾਂ ਟਰੈਕਟਰ ਹੈ, ਐ ਪਿਆ ਜਮਾ ਚਾਰ ਛੇ।
ਹਾਂ, ਅੱਗੇ ਛੱਤੀ ਤੀਹ ਆ ਗਿਆ ਆਪਣਾ, ਅੱਗੇ ਆ ਗਿਆ ਛੱਤੀ ਤੀਹ।
ਹਾਂ, ਛੱਤੀ ਤੀਹ।
ਬਹੁਤ ਸੋਹਣਾ ਟਰੈਕਟਰ ਆ ਭਰਾ ਮੇਰੇ, ਪਲੱਸ ਹੈ ਇਹ ਵੀ ਹੈ ਨਾ, ਤੇ ਸਾਈਡ ਗੇਅਰ ਆ, ਘੈਂਟ ਟਰੈਕਟਰ, ਡਬਲ ਡਿਸਟ੍ਰੀਬਿਊਟਰ ਆ।
ਹਾਂ, ਪਲੱਸ ਡਬਲ ਡਿਸਟ੍ਰੀਬਿਊਟਰ ਹੈ। ਹੂੰ ਥ੍ਰੀ ਸਪੀਡ।
ਹਾਂ, ਥ੍ਰੀ ਸਪੀਡ, ਬਹੁਤ ਘੈਂਟ ਟਰੈਕਟਰ ਹੈ ਵੀ ਭਰਾ ਮੇਰੇ।
ਹੂੰ
ਬਹੁਤ ਸੋਹਣਾ ਟਰੈਕਟਰ ਦੇਖੋ ਤੁਸੀਂ, ਤੇ ਟਾਇਰ ਟੂਰ ਵੀ ਬਹੁਤ ਵਧੀਆ ਪਏ ਨਾ।
ਹੂੰ।
ਪਿਛਲੇ ਤਾਂ ਹੈਗੇ ਪਚਾਸੀ ਕੁ ਪੈਸੇ ਨਾ।
ਹੋਣਗੇ, ਹਾਂ।
ਤੇ ਮੂਹਰਲੇ ਮੂਹਰਲੇ ਵੀ ਇੰਨੇ ਕੀ?
ਮੂਰਲੇ ਵੱਧ ਹੋਣਗੇ।
ਹਾਂ, ਥੋੜਾ ਬਸ ਨੱਬੇ ਕੁ ਹੋਣਗੇ।
ਬਸ ਆਹੀ ਕੁਝ ਲਾ ਲਾ, ਹਾਂ।
ਹਾਂ, ਪਾਵਰ ਸਟੀਅਰਿੰਗ ਆ, ਘੈਂਟ ਚੀਜ਼ ਆ ਭਰਾ ਮੇਰੇ।
ਹੂੰ ਹੂੰ ਪੰਜਾਬ ਨੰਬਰ ਹੈ ਵੀ ਤਲਵੰਡੀ ਦਾ।
ਦੇਖੋ, ਇਹ ਵੀ ਪੰਜਾਬ ਨੰਬਰ ਹੈ ਨਾ?
ਹਾਂ।
ਪੰਜਾਬ ਨੰਬਰ ਆ, ਪੀ ਬੀ ਪੰਤਾਲੀ, ਤਲਵੰਡੀ ਸਾਬੋ ਦਾ।
ਹਾਂ ਹਾਂ।
ਤੇ ਆਹ ਦੇਖੋ, ਪੂਰਾ ਘੈਂਟ ਟਰੈਕਟਰ ਆ ਭਰਾ ਮੇਰੇ। ਚਾਰ ਸਪੇਰੇ ਤੁਹਾਨੂੰ ਘੁੰਮ ਕੇ ਦਿਖਾ ਦਿੰਦੇ ਆ। ਸੋਲਾਂ ਵਾਲੇ ਟਾਇਰਾਂ 'ਚ ਆ ਨਾ?
ਹਾਂ।
ਸੋਲਾਂ ਵਾਲੇ ਟਾਇਰਾਂ 'ਚ ਆ। ਤੇ ਆਹ ਦੇਖ ਲਓ, ਕਿਤੇ ਵੀ ਇਹਦੇ ਚਾਬੀ ਨਹੀਂ ਲੱਗੀ ਭਰਾ ਮੇਰੇ। ਘੈਂਟ ਟਰੈਕਟਰ ਦੇਖੋ, ਪੂਰਾ ਸੋਹਣਾ ਟਰੈਕਟਰ ਆ। ਮਗਰਾੜ ਮਗਰੂੜ ਦੇਖ ਲਓ, ਰਿੰਬ ਐ ਜਮਾ ਕੋਕਾ ਪੀਸ ਹੀ ਆ ਭਰਾ ਮੇਰੇ। ਪੂਰਾ ਸੋਹਣਾ ਟਰੈਕਟਰ ਆ, ਦੋ ਹਜ਼ਾਰ ਦਸ ਮਾਡਲ ਆ, ਪਾਵਰ ਸਟੀਅਰਿੰਗ ਆ ਨਾ?
ਹਾਂ।
ਤੇ ਚਾਰ ਲੱਖ ਤੇ ਸੱਤਰ ਹਜ਼ਾਰ ਡਿਮਾਂਡ ਆ। ਕਿੰਨੇ ਦਾ ਛੱਡ ਦਾਂਗੇ?
ਸਾਢੇ ਚਾਰ ਦਾ ਦੇ ਦਿਆਂਗੇ।
ਸਾਢੇ ਚਾਰ ਦਾ।
ਹੂੰ, ਹੋਰ ਲੈਸ ਕਰ ਦਾਂਗੇ ਪੰਜ ਸੱਤ ਹਜ਼ਾਰ।
ਹੋਰ ਲੈਸ ਕਰ ਦਾਂਗੇ ਬਾਈ ਕਹਿੰਦਾ ਪੰਜ ਸੱਤ ਹਜ਼ਾਰ। ਤੇ ਤਲਵੰਡੀ ਸਾਬੋ ਆ ਜਾਓ, ਪੰਪ ਦੇ ਸਾਹਮਣੇ ਆ ਮੰਡੀ ਹੁੰਦੀ ਹੈ ਨਾ।
ਹਾਂ।
ਤੇ ਆਪਣਾ ਨੰਬਰ ਬੋਲ ਦਿਓ ਇੱਕ।
ਨੰਬਰ ਪਚਾਨਵੇਂ ਨੌਂ ਦੋ ਦੋ ਉੱਨੀ ਪੰਜ ਸੌ ਤੀਹ।
ਪਚਾਨਵੇਂ ਨੌ ਦੋ ਦੋ ਉੱਨੀ ਪੰਜ ਸੌ ਤੀਹ।
ਉੱਨੀ ਪੰਜ ਸੌ ਤੀਹ। ਖਾਸ ਤਲਵੰਡੀ ਆਪਣੇ ਇੱਥੇ ਰਿਹਾਇਸ਼ ਹੈ, ਇੱਥੇ ਟਰੈਕਟਰ ਹੁੰਦੇ ਆਪਣੇ।
ਠੀਕ ਆ।
ਹਾਂਜੀ।
ਤੇ ਇੱਥੇ ਬਾਈ ਕੋਲ ਟਰੈਕਟਰ ਹੁੰਦਾ, ਕਦੋਂ ਮਰਜ਼ੀ ਘੰਟੀ ਮਾਰ ਦਿਓ ਭਰਾ ਮੇਰੇ।
ਜ਼ਿਲ੍ਹਾ ਬਠਿੰਡਾ ਹੈ।
ਹੈ?
ਜ਼ਿਲ੍ਹਾ ਬਠਿੰਡਾ।
ਹਾਂ, ਜ਼ਿਲ੍ਹਾ ਬਠਿੰਡਾ।
ਹਾਂ।
ਤੇ ਕਦੋਂ ਮਰਜ਼ੀ ਘੰਟੀ ਮਾਰ ਦਿਓ। ਤੇ ਭਰਾ ਦਾ ਤੁਹਾਡੇ ਕੋਲੇ ਆ ਗਿਆ ਨੰਬਰ। ਤੇ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਨਾਲੇ ਆਪਣੇ ਚੈਨਲ ਨੂੰ ਕਰ ਲਿਓ ਫੋਲੋ ਭਰਾ ਮੇਰੇ। ਤਲਵੰਡੀ ਸਾਬੋ ਖੜਿਆ ਤੇ ਤੁਹਾਨੂੰ ਆਈ ਵੀਡੀਓ ਨਵੇਂ ਨਵੇਂ ਟਰੈਕਟਰ ਦਿਖਾਉਂਦੇ ਰਿਹਾ ਕਰਾਂਗੇ। ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਵੀਰ ਬਣ ਕੇ। ਓਕੇ ਭਰਾ, ਧੰਨਵਾਦ।